ਕਮੇਟੀ ਦਾ ਸੂਬਾ ਚਾਰਲਸ ਖਤਰ ਮਹਿਰਾਣਾ ਰਣਵੀਰ ਸਿੰਘ 11 ਤਰੀਕ ਨੂੰ ਜੋ ਪ੍ਰੋਗਰਾਮ ਜਥੇਬੰਦੀਆਂ ਨੇ ਦਿੱਤਾ ਕਿ ਐਮਐਮ ਤੇ ਗੈਰ ਰਾਜਨੀਤਿਕ ਐਸਕੇਐਮ ਵੱਲੋਂ ਕਿ ਭਾਜਪਾ ਦੇ ਆਗੂਆਂ ਨੂੰ ਵੀ ਪਿੰਡਾਂ ਦੇ ਵਿੱਚ ਜਦੋਂ ਉਹਨਾਂ ਦੇ ਕੈਂਡੀਡੇਟ ਆਉਂਦੇ ਉਹਨਾਂ ਨੂੰ ਸਵਾਲ ਪੁੱਛੇ ਜਾਣ ਇਸੇ ਤਰ੍ਹਾਂ ਆਪ ਵਾਲਿਆ ਤੋਂ ਕਾਂਗਰਸ ਵਾਲਿਆ ਤੋਂ ਸਾਰਿਆਂ ਤੋਂ ਸਵਾਲ ਪੁੱਛੇ ਜਾਣ ਜੋ ਅਗਲੇ ਬੰਨੇ ਜਿਨ੍ਹਾਂ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਜਿਹੜੀਆਂ ਨਵੀਆਂ ਪਾਰਟੀਆਂ ਉਹਨਾਂ ਤੋਂ ਸਵਾਲ ਪੁੱਛੇ ਜਾਣ ਵੀ ਕੀ ਤੁਸੀਂ ਸਾਡੀਆਂ ਮੰਗਾਂ ਜਿਹੜੀਆਂ ਅਸੀਂ ਲੈ ਕੇ ਬਾੜਾਂ ਤੇ ਬੈਠੇ ਆ ਕੀ ਤੁਸੀਂ ਡਬਲਯੂਟੀਓ ਚ ਬਾਹਰ ਆਓਗੇ ਕੀ ਤੁਸੀਂ ਲਖੀਨਪੁਰ ਖੀਰੀਕਾਰ ਦੇ ਦੋਸ਼ੀ ਅਦੇ ਮਿਸ਼ਰਾ ਤੇ ਉਹਦਾ ਜਿਹੜਾ ਬੇਟਾ ਆ ਸ਼ੀਸ਼ ਮਿਸ਼ਰਾ ਉਹਨੂੰ ਜ਼ਿਲ੍ਹਾ ਚ ਦਿਓਗੇ ਇਹ ਸਾਰੇ ਸਵਾਲ ਸਾਰੀਆਂ ਪਾਰਟੀਆਂ ਨੂੰ ਕਰਨੇ ਬਣਦੇ ਆ ਔਰ ਸਾਡੇ ਪੂਰੇ ਪੰਜਾਬ ਦੇ ਵਿੱਚ ਪੂਰੇ ਹਰਿਆਣੇ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇਹ ਐਲਾਨ ਆ ਕਿ ਸਾਰਿਆਂ ਤੋਂ ਸਵਾਲ ਕੀਤੇ ਜਾਣ ਔਰ ਆਪ ਜਿਹੜੇ ਝਾੜੂ ਵਾਲੇ ਇਹਨਾਂ ਤੋਂ ਵੀ ਸਵਾਲ ਪੁੱਛੇ ਜਾਣ ਵੀ ਜਦੋਂ ਬਾਰਡਰਾਂ ਤੇ ਗੋਲੀ ਚੱਲ ਰਹੀ ਸੀ ਸਾਡੇ ਪੰਜਾਬ ਦੀ ਹਰ ਦੰਦਰ ਆਣ ਕੇ ਸਾਡੇ ਨੌਜਵਾਨਾਂ ਨੂੰ ਉਹਨਾਂ ਨੇ ਸ਼ਹੀਦ ਕੀਤਾ ਸਾਡੇ 400 ਤੋਂ ਉੱਪਰ ਜਿਹੜੇ ਕਿਸਾਨ ਤੇ ਨੌਜਵਾਨ ਉਹਨਾਂ ਨੇ ਜ਼ਖਮੀ ਕੀਤੇ ਬੁਲਟ ਦੀਆਂ ਗੋਲੀਆਂ ਗੋਲੀਆਂ ਮਾਰ ਕੇ ਪਲਾਸਟਿਕ ਦੀਆਂ ਗੋਲੀਆਂ ਅਥਰੂ ਕੈਸ ਦੇ ਗੋਲੇ ਮਾਰ ਕੇ ਕੀ ਉਦੋਂ ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਮਿਲੀ ਸੀ ਇਹ ਸਵਾਲ ਸਾਡੇ ਪੁੱਛਣੇ ਬਣਦੇ ਆ ਔਰ ਇਹ ਹੀ ਸਵਾਲ ਪੁੱਛਣ ਵਾਸਤੇ ਮੋਗਾ ਜ਼ਿਲ੍ਹੇ ਦੇ ਸਾਡੇ ਆਗੂ ਕਰਮਜੀਤ ਅਨਮੋਲ ਜਿਹੜਾ ਫਰੀਦਕੋਟ ਹਲਕੇ ਤੋਂ ਚੋਣ ਲੜ ਰਿਹਾ ਨਾਲ ਇਹਦੇ ਮਨਜੀਤ ਸਿੰਘ ਬਲਾਸਪੁਰ ਐਮ ਐਲ ਏ ਆਪ ਆ ਪਾਰਟੀ ਦਾ ਔਰ ਉਹਨਾਂ ਤੋਂ ਸਵਾਲ ਪੁੱਛਣ ਵਾਲ ਵਾਸਤੇ ਮਾਸੀ ਦੇ ਪਿੰਡ ਦੇ ਵਿੱਚ ਇਕੱਠੇ ਹੋਏ ਸੀ ਜਿੱਥੇ ਪੁਲਿਸ ਪ੍ਰਸ਼ਾਸਨ ਨੇ ਉੱਥੋਂ ਦੇ ਡੀਐਸਪੀ ਨੇ ਆ ਬਾਕਾਇਦਾ ਇਹਨਾਂ ਨੂੰ ਜਗਾ ਲਾਡ ਕੀਤੀ ਕਿ ਵੀ ਤੁਹਾਡੇ ਨਾਲ ਗੱਲ ਕਰਾ ਦਿੱਤੀ ਜਾਵੇਗੀ ਪਰ ਇਹਦੇ ਤੋਂ ਇਲਾਵਾ ਗੱਲ ਕਰਨ ਤੋਂ ਉਹ ਭੱਜੇ ਆ ਔਰ ਜਿਹੜਾ ਉਹਨਾਂ ਨੇ ਉੱਥੇ ਹਰਕਤ ਕੀਤੀ ਆ ਉਹ ਬਹੁਤ ਮਾੜੀ ਆ ਭੱਦੀ ਸ਼ਬਦਾਵਲੀ ਵਰਤੀ ਗਈ ਆ ਗਾਲੀ ਗਲੋਚ ਕੀਤਾ ਗਿਆ ਉੱਥੇ ਆ ਹਲਕਾ ਦੇ ਹਾਲ ਸਿੰਘ ਵਾਲਾ ਦੇ ਐਮਐਲਏ ਵੱਲੋਂ ਜਿਹੜਾ ਬਲਾਸਪੁਰਾ ਔਰ ਇਨਾਂ ਨੂੰ ਭੱਦੇ ਇਸ਼ਾਰੇ ਕੀਤੇ ਗਿਆ ਜਦੋਂ ਕਿ ਕਿਸਾਨ ਜਿੰਨੇ ਵੀ ਸੀ ਉੱਥੇ ਉਹ ਸ਼ਾਂਤਵੇਂ ਤਰੀਕੇ ਨਾਲ ਆਪਦਾ ਉੱਥੇ ਖੜੇ ਸੀਗੇ ਔਰ ਤੈਅ ਵੀ ਹੋ ਗਿਆ ਸੀਗਾ ਕਿ ਬੈਠ ਕੇ ਜਿਹੜੇ ਆ ਉਹ ਸਵਾਲ ਜਵਾਬ ਹੋਣਗੇ ਪਰ ਉਹਦੇ باوجود ਵੀ ਜਿਹੜੇ ਆ ਉਹ 扑ੜ ਘਾੜ ਦੇ ਵਿੱਚ ਆੜ ਕੇ ਜਿਹੜੀ ਉਹਨੇ ਗੱਲ ਕੀਤੀ ਉਹ ਬਹੁਤ ਮਾੜੀ ਆ ਔਰ ਮੈਂ ਓਮ ਐਮ ਐਲ ਏ ਨੂੰ ਮਨਜੀਤ ਸਿੰਘ ਬਲਾਸਪੁਰ ਜਿਹੜਾ ਆ ਮੈਂ ਉਹਨੂੰ ਕਹਿੰਨਾ ਵੀ ਤੇਰੇ ਹੰਕਾਰ ਆ ਤੈਨੂੰ ਕੁਰਸੀ ਦਾ ਜਿਹੜਾ ਤਾਕਤ ਤੇ ਕੁਰਸੀ ਦੀ ਤਾਕਤ ਦਾ ਤੈਨੂੰ ਨਸ਼ਾ ਤੇਰੇ ਦਿਮਾਗ ਨੂੰ ਫਤੂਰ ਚੜਿਆ ਤੇਰਾ ਹੰਕਾਰ ਜਿਹੜਾ ਤੇਰੀ ਆ ਜਵਾਨ ਤੋਂ ਬੋਲਦਾ ਔਰ ਤੇਰੀ ਜਿਹੜੀ ਧੌਣ 'ਚ ਕਿੱਲਾ ਅੜਿਆ ਇਹ ਵੀ ਕੱਟਣਾ ਪੈਣਾ ਇਹ ਵੀ ਤੈਨੂੰ ਦੱਸ ਦਈਏ ਵੀ ਜਿਸ ਤਰੀਕੇ ਨਾਲ ਤੈਨੂੰ ਖੀਰ ਨਹੀਂ ਪਚੀ ਹੈਗੀ ਅਸੀਂ ਅਜੇ ਇਹ ਇਹ ਨਾ ਸਮਝੀ ਵੇ ਤੂੰ ਅਗਲੇ ਪਿੰਡਾਂ ਦੇ ਵਿੱਚ ਨਹੀਂ ਜਾਣਾਗਾ ਉੱਥੇ ਕਿਸਾਨ ਤੇਰਾ ਵਿਰੋਧ ਨਹੀਂ ਕਰਨਗੇ ਉੱਥੇ ਤੇਰੇ ਤੋਂ ਸਵਾਲ ਨਹੀਂ ਪੁੱਛਣਗੇ ਇਹ ਵੀ ਯਾਦ ਰੱਖੀ ਤੇ ਇਹੋ ਜਿਹੇ ਜਿਹੜੀਆਂ ਤੂੰ ਘਟਜਾ ਹਰਕਤਾਂ ਕੀਤੀਆਂ ਤੇ ਫੇਰ ਹੋਈਆਂ ਤੇ ਫੇਰ ਭਾਈ ਸੁਣ ਲਓ ਮੇਰੀ ਵੀ ਗੱਲ ਵੀ ਫੇਰ ਡੱਬੇ ਤੁਸੀਂ ਪਿੰਡਾਂ ਤੇ ਲੈ ਕੇ ਆਉਣੇ ਫੇਰ ਉਦੋਂ ਵੀ ਅਸੀਂ ਵੇਖਾਂਗੇ ਵੀ ਤੁਹਾਡੇ ਡੱਬਿਆਂ ਦੇ ਨਾਲ ਵਿੱਚ ਉਹਨਾਂ ਦੇ ਕੀ ਪੈਣਾ ਤੇ ਕੀ ਪੋਣਾ ਸੋ ਮੇਰੀ ਇਹੇ ਬੇਨਤੀ ਆ ਅਸੀਂ ਅੱਜ ਜਿਹੜੀ ਦਰਖਾਸਤ ਆ ਉਹ ਐਸਐਸਪੀ ਫਰੋਈਪੁਰ ਨੂੰ ਦੇ ਚੁੱਕੇ ਆ ਉਹਨਾਂ ਨੇ ਡੀਐਸਪੀ ਸਾਹਿਬ ਨੂੰ ਮਾਰਕ ਕਰ ਦਿੱਤੀ ਆ ਪੰਜਾਬ ਸਰਕਾਰ ਤੋਂ ਭਗਵਾਨਤ ਮਾਨ ਤੋਂ ਔਰ ਮੋਗਾ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਤੋਂ ਸਾਡੀ ਮੰਗ ਆ ਵੀ ਉਸ ਜੋ ਹਨੇ ਕਰਤੂਤ ਕੀਤੀ ਆ ਉਹ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਅਗਰ ਜੇ ਪੁਲਿਸ ਪ੍ਰਸ਼ਾਸਨ ਇਤੇ ਕਾਰਵਾਈ ਨਹੀਂ ਕਰਦਾ ਤੇ ਫੇਰ ਭਾਈ ਅਸੀਂ ਅਗਲਾ ਐਕਸ਼ਨ ਲਵਾਂਗੇ ਫੇਰ ਨਾ ਮੁੜ ਕੇ ਟੁੱਟੇ ਸਿੱਕੂ ਵਰਗਾ ਮੂੰਹ ਤੁਸੀਂ ਬਣਾਉਣੇ ਹੁੰਨੇ ਆ ਫੇਰ ਅਸੀਂ ਜੋ ਵੀ ਸੜ ਤੋਂ ਇਲੈਕਸ਼ਨ ਲਿਖਣਾ ਹੋਇਆ ਉਹ ਅਸੀਂ ਲਿਖਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ